ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਕਟਰਾਈ ਦਾ ਸੂਟ ਮਿਲੂਗਾ ਜੀ ਆਲ ਓਵਰ। ਇਹ ਸੂਟ ਤੁਹਾਨੂੰ ਆਲ ਓਵਰ ਮਿਲੂਗਾ ਜੀ ਸਤਾਰਾਂ ਸੌ ਰੁਪਏ ਦਾ, ਕਟਰਾਈ ਦਾ, ਵਧੀਆ ਵਾਲੀ ਕਟਰਾਈ ਮਿਲੂਗੀ। ਇਹਦੇ ਵਿੱਚ ਤੁਹਾਨੂੰ ਮਿਲਣਗੇ ਜੀ ਪੰਦਰਾਂ ਕਲਰ। ਦੇਖੋ, ਪਹਿਲੇ ਪੰਜ ਥਾਨਾਂ 'ਚ ਇਹ ਕਲਰ ਆ ਗਏ ਜੀ, ਦੂਸਰੇ ਪੰਜ ਦੇ ਚਾਰ ਦੇ ਵਿੱਚ ਇਹ ਆ ਗਏ। ਪੰਦਰਾਂ ਤੁਹਾਨੂੰ ਇਹ ਬਾਰਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਮਿਲਣਗੇ। ਕਲਰ ਬਹੁਤ ਸੋਹਣੇ ਨੇ, ਪ੍ਰਿੰਟ ਬਹੁਤ ਸੋਹਣੇ ਨੇ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਕਟਰਾਈ ਦੇ ਸੂਟ ਨੇ ਇਹ। ਦੇਖੋ ਜੀ, ਅਗਲੇ ਚਾਰ ਇਹ ਆ ਗਏ ਜੀ, ਤੇਰਾਂ ਕਲਰ ਆ ਗਏ। ਜੋ ਵੀ ਤੁਹਾਨੂੰ ਪਸੰਦ ਹੈ, ਕਲਰ ਬਹੁਤ ਪਿਆਰੇ ਨੇ, ਤਾਂ ਸਕਰੀਨਸ਼ਾਟ ਲਓ ਤੇ ਮੈਸੇਜ ਕਰ ਸਕਦੇ ਹੋ। ਇਸ ਤੋਂ ਬਾਅਦ ਵਾਲੇ ਅਗਲੇ ਸੂਟ ਆ ਗਏ ਜੀ, ਇਹ ਪਸ਼ਮੀਨਾ ਸਿਮਰ ਦੇ ਵਿੱਚ ਨੇ। ਇਹਦੇ ਵਿੱਚ ਤੁਹਾਨੂੰ ਛੇ ਕਲਰ ਮਿਲਣਗੇ। ਇਹਦਾ ਪ੍ਰਾਈਜ਼ ਰਹੂਗਾ ਜੀ ਚੌਦਾਂ ਸੌ ਰੁਪਏ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਅਗਰ ਪੰਜਾਬ ਤੋਂ ਬਾਹਰ ਨੇ ਤਾਂ ਤੁਹਾਨੂੰ ਲੱਗ ਜੂਗਾ ਚਾਰਜਸ, ਨਹੀਂ ਪੰਜਾਬ ਦੇ ਵਿੱਚ ਫ੍ਰੀ ਰਹੂਗਾ ਜੀ। ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਲਾਈਟ ਪਿੰਕ। ਸਿਮਰ ਪਸ਼ਮੀਨੇ ਦਾ ਇਹ ਤੁਹਾਨੂੰ ਸੂਟ ਮਿਲੂਗਾ। ਜੋ ਵੀ ਫੈਬਰਿਕ ਦੱਸ ਕੇ ਦੇਵਾਂਗੇ ਜੀ, ਵਹੀ ਸੇਮ ਮਿਲੇਗੀ। ਚਲੋ ਜੀ, ਇਹਦੇ ਵਿੱਚ ਛੇ ਕਲਰ ਨੇ, ਕਲਰ ਬਹੁਤ ਸੋਹਣੇ ਨੇ, ਪ੍ਰਿੰਟ ਬਹੁਤ ਸੋਹਣੇ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ WhatsApp 'ਤੇ ਨੰਬਰ ਦਿੱਤਾ ਹੋਇਆ, ਉੱਥੋਂ ਮੈਸੇਜ ਕਰ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਪ੍ਰਿੰਟ ਨੇ ਜਿਹੜੇ ਬਹੁਤ ਸੋਹਣੇ ਨੇ, ਕਲਰ ਵੀ ਸਰਦਾਰੀ ਲੁੱਕ ਦੇ ਨੇ। ਜਿਨ੍ਹਾਂ ਭੈਣਾਂ ਨੇ ਇਹ ਸੂਟ ਆਰਡਰ ਕਰਨੇ ਨੇ ਜੀ, ਤੁਸੀਂ ਜਲਦੀ ਜਲਦੀ ਕਰ ਸਕਦੇ ਹੋ, ਬਾਅਦ ਦੇ ਵਿੱਚ ਫਿਰ ਕਲਰ ਸੇਮ ਨਹੀਂ ਮਿਲਦਾ। ਚਲੋ ਜੀ, ਕੱਲ੍ਹ ਨੂੰ ਹੋਰ ਆਪਾਂ ਨਵੇਂ ਸੂਟਾਂ ਦੇ ਨਾਲ ਮਿਲਾਂਗੇ। ਅੱਜ ਤੁਸੀਂ ਇਸ ਸੂਟਾਂ ਦੇ ਵਿੱਚੋਂ ਬੁੱਕ ਕਰਵਾਓ ਆਪਣੀ।